ਦੂਸਰਾ ਜਿਹੜਾ ਰੇਤਾ ਤੇ ਬਜਰੀ, ਇਹਦੇ ਸਵਾਲ ਤੇ, ਨਾ ਕਰਪਸ਼ਨ ਦੇ ਸਵਾਲ ਤੇ, ਨਾ ਗੈਂਗਸਟਰਾਂ ਦੇ ਸਵਾਲ ਤੇ, ਨਾ ਇਹ ਆਹ ਜਿਹੜਾ ਨਸ਼ਾ ਮੁਕਤ ਦੇ ਸਵਾਲ ਹੈ। ਨਸ਼ਾ ਇਹ ਆਪ ਇਹਨਾਂ ਦੇ ਐਮਐਲਏ, ਮਿਨਿਸਟਰਾਂ ਤੱਕ ਪੁਲਿਸ ਨਾਲ ਮਿਲ ਕੇ ਇਹਨਾਂ ਨੇ ਰੱਜ ਕੇ ਵਪਾਰ ਕੀਤਾ। 3 ਸਾਲ ਤੁਸੀਂ ਕਿਉਂ ਚੁੱਪ ਕਰਕੇ ਬੈਠੇ ਰਹੇ? ਇਹਦਾ ਮਤਲਬ ਤੁਸੀਂ ਕਰਵਾਇਆ। ਹੁਣ ਇਲੈਕਸ਼ਨਾਂ ਆ ਗਈਆਂ, ਦਿੱਲੀ ਤੋਂ ਜੁੱਤੀਆਂ ਖਾ ਗਏ, ਉਹ ਆ ਕੇ ਕੇਜਰੀਵਾਲ ਤੇ ਸਾਰੀ ਫੌਜ ਲੈ ਕੇ ਇੱਥੇ ਬਹਿ ਗਿਆ। ਹੁਣ ਮਿਨਿਸਟਰੀ ਉਹ ਚਲਾ ਰਿਹਾ ਸਾਰੀ, ਕੋਈ ਤਾਂ ਪੁੱਛਦਾ ਨਹੀਂ, ਤਾਂ ਚੁੱਪ ਕੇ ਸਾਡੀ ਮਦਦ ਕਰੋ। ਕਹਿੰਦੇ ਜੀ ਕਰਾਂਗੇ। ਸਭ ਤੋਂ ਪਹਿਲਾਂ ਆ ਕਿਸਾਨਾਂ ਦੇ ਇਹਨੂੰ ਹਟਾ ਦਿਓ। ਦੂਜੇ ਦਿਨ ਹੀ ਹਮਲਾ ਕਰਤਾ, ਰਾਤੋਂ ਰਾਤ ਹੀ ਕਰ ਲਿਆ। ਦੂਜੇ ਦਿਨ ਉਹ ਮਾਰੇ ਚੱਕ ਕੇ ਸਾਰੇ ਗੱਫੇ ਲੈ ਲਏ ਬੜੇ ਤਕੜੇ। ਕਿਸਾਨਾਂ ਦਾ ਅੰਦੋਲਨ ਖਤਮ ਕਰਕੇ ਜਿੰਨਾ। ਫਿਰ ਦੂਜੀ ਗੱਲ, 12 ਸਾਲ ਤੋਂ ਮਜ਼ਦੂਰਾਂ ਦੀਆਂ ਤਨਖਾਹਾਂ ਨਹੀਂ ਵਧਾਈਆਂ ਗਈਆਂ। ਮਜ਼ਦੂਰ, ਲੇਬਰ, ਵਰਕਿੰਗ ਕਲਾਸ ਆ ਜਿਹੜੇ ਮਨਰੇਗਾ ਮਜ਼ਦੂਰ, ਸਾਡੇ ਖੇਤ ਮਜ਼ਦੂਰ ਤੇ ਸਾਡੇ ਕਾਰਖਾਨੇ 'ਚ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਹੈ, 12 ਸਾਲ ਤੋਂ ਨਾ ਅਕਾਲੀਆਂ ਨੇ, ਨਾ ਕਾਂਗਰਸ ਨੇ, ਨਾ ਇਹਨੇ, 3 ਸਾਲ ਹੋ ਗਏ। ਉੱਥੇ ਗੱਲ ਉਹਨਾਂ ਨੇ ਕਿਹਾ ਵੀ ਇਹਨਾਂ ਤਨਖਾਹ ਨਹੀਂ ਵਧਾਉਣੀਆਂ, ਕੰਮ ਕਰਦੇ ਆ, ਘਰ ਢਾਹ ਦਿਆਂਗੇ ਜਿਹੜੇ ਨਸ਼ੇ ਕਰ। ਬਲੈਕ ਅਫਸਰਸ਼ਾਹੀ ਤੇ ਪੋਲਿਟਿਕਸ ਤੋਂ ਬਿਨਾਂ ਮਿਲਿਆ ਉਹੀ ਕਰਾ ਰਹੇ, ਹੁਣ ਕਰਾਉਣ ਹੁਣ ਕਿਤੇ ਘਰ, ਹੁਣ ਘਰ ਕਿਹਨੂੰ ਢਾਉਂਦੇ ਆ? ਜਿਹੜਾ ਨਸ਼ੇੜੀ ਹੈ। ਸਾਰਾ ਪੰਜਾਬ ਤਾਂ ਨਸ਼ੇ ਤੇ ਲਾਤਾ। ਅੰਨ੍ਹਾ ਇੱਥੇ ਨਸ਼ਾ ਇੱਥੇ ਵਿਕਿਆ। ਸਣੇ ਐਮਐਲਏ, ਸਣੇ ਪੁਲਿਸ ਅਫਸਰ ਵੱਡੇ ਵੱਡੇ ਸਾਰੇ। ਆਹ ਤੁਹਾਡੇ ਬਠਿੰਡੇ ਦੀ ਬੀਬੀ ਪੁਲਿਸ ਵਾਲੀ ਫੜੀ ਹੈ ਨਾ, ਕੀ ਨਾਂ ਦਾ?
ਅਮਨਦੀਪ, ਅਮਨਦੀਪ ਕੌਰ, ਅਮਨਦੀਪ।
ਅਮਨਦੀਪ ਕੌਰ।
ਕਾਰਵਾਈ।
ਕੀ ਕਸੂਰ ਆ ਵੀ? ਮੈਂ ਪੁੱਛਣਾ ਚਾਹੁੰਦਾ, ਬੜੇ ਖੁਸ਼ ਆ ਲੋਕ, ਫੜ ਲਿਆ ਸਿਪਾਹੀ ਸੀ। ਇੱਕ ਸਧਾਰਨ ਸਿਪਾਹੀ ਹੈ, ਖੂਬਸੂਰਤ ਕੁੜੀ ਹੈ, ਇਹ ਬਦਮਾਸ਼ ਵੱਡੇ ਵੱਡੇ ਮਗਰਮੱਛ ਕੁੜੀ ਨੂੰ ਇਸਤੇਮਾਲ ਕੀਤਾ, ਫਿਰ ਇਹਨਾਂ ਕੰਮ ਵਾਸਤੇ ਵਰਤਿਆ। ਪੈਸਾ ਤਾਂ ਆਪ ਖਾ ਕੇ, ਕਰਪਸ਼ਨ ਤਾਂ ਆਪ ਕਰਾਈ ਹੈ। ਉਹ ਪਿੱਛੇ ਆ ਵੱਡੇ ਜਿਹੜੇ ਬਘਿਆੜ ਹੈ, ਇਹ ਕੰਮ ਕਰਨੀ।
ਹਾਂਜੀ ਸਰ, ਕੀ ਨਾਮ ਹੈ?
ਜੀ, ਪੰਤ ਸਿੰਘ ਬਰਾੜ, ਸੈਕਟਰੀ ਪੰਜਾਬ ਸੀਪੀਆਈ।
ਅੱਜ ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਮੀਟਿੰਗ ਹੈ?
ਅਸੀਂ ਪਾਰਟੀ ਕਾਂਗਰਸ ਕਰ ਰਹੇ ਹਾਂ ਚੰਡੀਗੜ੍ਹ 'ਚ 21 ਸਤੰਬਰ ਤੋਂ ਲੈ ਕੇ 25 ਸਤੰਬਰ ਦੀ ਸਾਰੇ ਹਿੰਦੁਸਤਾਨ ਦੀ 5 ਦਿਨਾਂ ਦੀ ਕਾਂਗਰਸ ਹੈ। ਅਸੀਂ ਕਾਂਗਰਸ ਕਹਿੰਦੇ, ਮਹਾਂ ਸੰਮੇਲਨ ਹੈ। ਉਹਦੀ ਤਿਆਰੀ 'ਚ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰ ਰਹੇ ਅਸੀਂ ਸਾਰੇ ਪੰਜਾਬ 'ਚ। ਉੱਥੇ 800 ਡੈਲੀਗੇਟ ਹੈ, 200 ਵਲੰਟੀਅਰ ਪਾ ਕੇ 1000 ਦਾ ਖਰਚਾ, 5 ਦਿਨ ਰਹਿਣਾ। ਔਰ ਪਹਿਲੇ ਦਿਨ ਅਸੀਂ 21 ਸਤੰਬਰ ਨੂੰ ਇੱਕ ਸਿਆਸੀ ਪੋਲੀਟੀਕਲ ਰੈਲੀ ਕਰਨਾ ਚਾਹੁੰਦੇ ਹਾਂ, ਬਹੁਤ ਵੱਡੀ, ਸਾਰੇ ਪੰਜਾਬ ਚੋਂ ਵੱਡੀ ਵੱਡੀ ਪੋਲੀਟੀਕਲ, ਕਿਉਂਕਿ ਇਲੈਕਸ਼ਨਾਂ ਵੀ ਆ ਰਹੀਆਂ ਔਰ ਸੀਪੀਆਈ ਦੀ ਮਹੱਤਤਾ ਜਿਹੜੀ ਹੈ, ਸਾਰੇ ਆਲ ਇੰਡੀਆ ਦੇ ਲੀਡਰ ਬੋਲਣਗੇ ਉੱਥੇ। ਅਸੀਂ ਪਾਰਟੀ ਰੈਲੀ ਕਰ ਰਹੇ ਹਾਂ। ਇਹਦੀ ਤਿਆਰੀ, ਇਹਦੀ ਮਹੱਤਤਾ ਇਹ ਹੈ, ਅੱਜ ਦੀ ਪਾਰਟੀ ਕਾਂਗਰਸ ਜਿਹੜੀ ਕਰ ਰਹੇ ਹਾਂ, ਕਿ ਦੇਸ਼ ਵਿੱਚ ਜਦੋਂ ਆਰਐਸਐਸ ਫਾਸਿਸਟ ਲੋਕਾਂ ਦਾ ਜਿਹੜਾ ਡੈਮੋਕ੍ਰੇਸੀ 'ਚ ਵਿਸ਼ਵਾਸ ਨਹੀਂ ਕਰਦੇ, ਧਰਮਾਂ ਦੇ ਨਾਂ ਤੇ ਫਿਰਕੂ ਦੰਗੇ ਕਰਾਉਣਾ ਚਾਹੁੰਦੇ ਆ, ਦੇਸ਼ ਨੂੰ ਤਬਾਹ ਕਰਨਾ ਚਾਹੁੰਦੇ, ਵੰਡਣਾ ਚਾਹੁੰਦੇ ਆ, ਬੁੱਧੀਜੀਵੀ, ਮਜ਼ਦੂਰ, ਕਿਸਾਨ ਸਭ ਤੇ ਹਮਲਾ ਕੀਤਾ ਜਾ ਰਿਹਾ, ਕੁੱਟਿਆ ਜਾ ਰਿਹਾ, ਸੰਵਿਧਾਨ ਨੂੰ ਧੱਜੀਆਂ ਉਡਾਈਆਂ ਜਾ ਰਹੀਆਂ, ਸੰਵਿਧਾਨ ਨੂੰ ਮੰਨਦੇ ਹੀ ਨਹੀਂ। ਕਹਿੰਦੇ ਸੰਵਿਧਾਨ ਸਾਡਾ ਮਨੂਵਾਦੀ ਹੈ, ਜਾਤ ਪਾਤ ਰਹਿਣਾ ਚਾਹੀਦਾ, ਫਿਰਕੂ ਹੋਣਾ ਚਾਹੀਦਾ। ਇਹ ਇਸ ਸਾਰੇ ਡੈਮੋਕ੍ਰੇਸੀ ਨੂੰ, ਸੰਵਿਧਾਨ ਨੂੰ ਬਚਾਉਣ ਵਾਸਤੇ ਅੱਜ ਦੀ ਸਥਿਤੀ ਸਾਡੀ ਪਾਰਟੀ ਤੇ ਜਿਹੜਾ ਕਾਂਗਰਸ ਹੋ ਰਹੀ ਹੈ, ਉਹ ਸਾਰੇ ਹਿੰਦੁਸਤਾਨ 'ਚ ਸਾਰੀਆਂ ਜਿਹੜੀਆਂ ਸੰਵਿਧਾਨ ਦੀਆਂ ਰਾਖੀ, ਪ੍ਰਜਾਤੰਤਰ ਦੀਆਂ ਰਾਖੀ ਜਿਹੜੀਆਂ ਕਰਨ ਵਾਲੀਆਂ ਸ਼ਕਤੀਆਂ ਇਕੱਠਾ ਕਰਨ ਦਾ ਸਲੋਗਨ ਦੇਵਾਂਗੇ। ਇਕੱਠਾ ਕਰਨ ਦੇ ਵਿੱਚ ਤਾਂ ਕਿ ਮੋਦੀ ਨੂੰ, ਫਾਸਿਸਟਾਂ ਨੂੰ ਹਿੰਦੁਸਤਾਨ ਚੋਂ ਲਾਹਿਆ ਜਾਵੇ, ਦੇਸ਼ ਨੂੰ ਬਚਾਇਆ ਜਾਵੇ।
ਸਰ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੱਤਾਧਾਰੀ ਦੇ ਵਿੱਚ ਆਈ ਹੈ ਆਮ ਆਦਮੀ ਪਾਰਟੀ, ਕਿਸ ਤਰ੍ਹਾਂ ਦੇਖਦੇ ਹੋ?
ਆਮ ਆਦਮੀ ਪਾਰਟੀ, ਪੰਜਾਬ ਦੇ ਲੋਕਾਂ ਨਾਲ ਧੋਖਾ ਹੋਇਆ। ਪੰਜਾਬ ਦੇ ਲੋਕ ਸਮਝਦੇ ਸੀ ਠੱਗੇ ਗਏ ਬੁਰੀ ਤਰ੍ਹਾਂ, ਬਿਨਾਂ ਕਿਸੇ ਕੰਮ ਤੋਂ, ਬਿਨਾਂ ਕੋਈ ਸਟਰਗਲ ਕੀਤਿਆਂ, ਕਿਸਾਨਾਂ ਤੇ ਮਜ਼ਦੂਰਾਂ ਦੀ ਕੁਛ ਵੀ ਨਹੀਂ ਕੀਤਾ, ਲੋਕਾਂ ਨੇ ਇਹਨਾਂ ਨੂੰ ਬਿਠਾਤਾ ਵੀ ਚਲੋ ਇਹਨਾਂ ਨੂੰ ਮੌਕਾ ਦੇ ਦਿਓ। ਪਤਾ ਨਹੀਂ ਕਿੱਧਰ ਕਿਉਂ ਇਹ ਲੋਕਾਂ ਦੇ ਵਿੱਚ 92 ਲੋਕ, 92 ਇਹਨਾਂ ਦੇ ਸਭ ਤੋਂ ਵੱਡੀ ਪਾਰਟੀ ਬਣਾ ਕੇ ਭੇਜ ਦਿੱਤਾ। ਔਰ 3 ਸਾਲਾਂ ਦਾ ਰਿਕਾਰਡ ਜ਼ੀਰੋ ਪ੍ਰਾਪਤੀ ਹੈ, ਜ਼ੀਰੋ। ਕੋਈ ਵੀ ਜਿੰਨਾ ਵਾਅਦਾ ਕੀਤਾ ਸੀ, ਇੱਕ ਵੀ ਸਾਨੂੰ ਦੱਸ ਦੇਣ। ਕਰਪਸ਼ਨ ਸਿਰੇ ਤੇ ਚੜ੍ਹ ਗਈ ਹੈ ਔਰ ਜਿਹੜਾ ਗੈਂਗਸਟਰ ਵਾਰ ਹੈ, ਇਹ ਸਾਰੇ ਟੋਟਲ ਪੰਜਾਬ ਦੇ ਅੰਦਰ ਹਰ ਰੋਜ਼ ਬੰਦਾ ਮਾਰਿਆ, ਫਿਰੌਤੀਆਂ ਹੋ ਰਹੀਆਂ, ਮਾਰਿਆ ਜਾ ਰਿਹਾ। ਨਸ਼ੇ ਜਿਹੜੇ ਹੈ, ਟੋਟਲ ਘਰ ਘਰ 'ਚ ਬੱਚੇ ਤਬਾਹ ਹੋ ਰਹੇ ਆ, ਮਰ ਰਹੇ ਆ, ਕੁਝ ਬਾਹਰ ਭੱਜ ਰਹੇ ਆ। ਪੰਜਾਬ ਨੂੰ ਉਜਾੜ ਕੇ ਰੱਖ ਦਿੱਤਾ ਇਹਨਾਂ ਨੇ। ਇਹਨਾਂ ਦੇ ਮਿਨਿਸਟਰ, ਇਹਨਾਂ ਦੇ ਐਮਐਲਏ, ਪੁਲਿਸ ਵਾਲਿਆਂ ਨਾਲ ਮਿਲ ਕੇ, ਅਫਸਰਸ਼ਾਹੀ ਨਾਲ ਮਿਲ ਕੇ ਔਰ ਇਹ ਗੈਂਗਸਟਰ ਨਾਲ ਇਹਨਾਂ ਨੇ ਮਿਲ ਕੇ, ਦੂਸਰਿਆਂ ਨਾਲ, ਜਿਹੜੇ ਡਰੱਗ ਐਡਿਕਟ ਹੈ, ਮਾਫੀਆ ਨਾਲ ਮਿਲ ਕੇ ਇਹ ਲੁੱਟਿਆ ਪੰਜਾਬ ਨੂੰ ਉਹਨਾਂ ਨੇ। ਹੁਣ ਕਹਿੰਦੇ ਅਸੀਂ ਜੋ ਤੇ 2 ਸਾਲ ਰਹਿ ਗਏ, ਹਾਰ ਗਏ ਦਿੱਲੀ ਚੋਂ, ਹੁਣ ਅਸੀਂ ਖਤਮ ਕਰਾਂਗੇ, ਘਰ ਢਾਹ ਦਿਆਂਗੇ, ਬੁਲਡੋਜ਼ਰ ਅਦਿੱਤਿਆਨਾਥ ਦੀ ਨੀਤੀ ਕਰਾਂਗੇ। ਝੂਠ ਬਕਵਾਸ ਕਰਦੇ ਆ। ਛੋਟੇ ਛੋਟੇ ਮਗਰ, ਵੱਡੇ ਮਗਰਮੱਛ ਨੂੰ ਕੋਈ ਨਹੀਂ ਫੜ ਰਹੇ, ਛੋਟੇ ਛੋਟੇ ਲੋਕਾਂ ਨੂੰ ਵਿਚਾਰੇ ਕਰ ਰਹੇ, ਲੋਕਾਂ ਨੂੰ ਬੇਵਕੂਫ ਬਣਾ ਰਹੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਅਸ਼ੋਕ ਕੁਮਾਰ ਕੌਸ਼ਲ, ਭਾਰਤੀ ਕਮਿਊਨਿਸਟ ਪਾਰਟੀ ਦਾ ਜ਼ਿਲ੍ਹਾ ਸੈਕਟਰੀ ਹਾਂ।
ਜੋ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਹੈ?
ਅੱਜ ਫਰੀਦਕੋਟ ਦੀ ਜ਼ਿਲ੍ਹਾ ਕੌਂਸਲ ਮੀਟਿੰਗ ਹੈ, ਜਿਹਦੇ 'ਚ ਸਾਰੇ ਮੈਂਬਰ ਸਾਰੇ ਜ਼ਿਲ੍ਹੇ 'ਚੋਂ ਆਏ ਹੋਏ ਹੈ। ਉਹਨੂੰ ਐਡਰੈਸ ਕਰਨ ਵਾਸਤੇ ਸਾਡੇ ਸੂਬੇ ਦੇ ਜਨਰਲ ਸਕੱਤਰ ਕਾਮਰੇਡ ਬੰਤ ਸਿੰਘ ਬਰਾੜ ਜੀ ਆਏ ਹੈ।
ਉਹ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਇਸ ਕਰਕੇ ਉਹ ਆਏ ਨੇ ਕਿਉਂਕਿ ਪਾਰਟੀ ਜਿਹੜੀ ਪੰਜਾਬ ਦੀ ਪਾਰਟੀ ਹੈ, ਉਹ ਸਾਰੇ ਦੇਸ਼ ਦੀ ਜਿਹੜੀ ਪਾਰਟੀ ਕਾਂਗਰਸ ਹੈ, ਉਹਨੂੰ ਹੋਸਟ ਕਰ ਰਹੀ ਹੈ। ਮਤਲਬ ਮਹਾਂ ਸੰਮੇਲਨ ਇੱਕ ਤਰ੍ਹਾਂ ਦਾ ਆਲ ਇੰਡੀਆ ਦਾ ਮਹਾਂ ਸੰਮੇਲਨ ਹੈ, ਉਹ ਪਾਰਟੀ ਕਾਂਗਰਸ ਕਹਿੰਦੇ ਆ। 25ਵੀਂ ਪਾਰਟੀ ਕਾਂਗਰਸ 21 ਤੋਂ 25 ਸਤੰਬਰ ਚੰਡੀਗੜ੍ਹ 'ਚ ਹੋਣੀ ਹੈ। ਭਾਵੇਂ ਲੱਗਦਾ ਵੀ ਅਜੇ ਵੀ 6 ਮਹੀਨੇ ਦਾ ਵਕਫਾ ਪਿਆ ਹੈ, ਪਰ ਇਹ ਇੰਨਾ ਵੱਡਾ ਕਾਰਜ ਹੈ, ਇਹਦੇ ਵਾਸਤੇ ਹੁਣ ਤੋਂ ਹੀ ਤਿਆਰੀਆਂ ਜਿਹੜੀਆਂ ਉਹ ਸ਼ੁਰੂ ਹੈ। ਤੋਂ ਪਾਰਟੀ ਨੂੰ ਮਤਲਬ ਗੇਅਰ ਅਪ ਕਰਨ ਵਾਸਤੇ ਵੀ ਪਾਰਟੀ ਸਾਰੀ ਚੱਲੇ, ਕਿਉਂਕਿ ਜਿਹੜੀ ਇਹ ਮਹਾਂ ਸੰਮੇਲਨ ਹੈ ਪਾਰਟੀ ਦਾ, ਉਹਦੇ 'ਚ ਕੁੱਲ ਮੁਲਾਜ਼ਮਾਂ, ਮਜ਼ਦੂਰਾਂ, ਨਰੇਗਾ ਮਜ਼ਦੂਰ, ਖੇਤ ਮਜ਼ਦੂਰ, ਫੈਕਟਰੀ ਵਰਕਰ, ਤਾਂ ਮਤਲਬ ਇਸ ਤਰ੍ਹਾਂ ਇਸਤਰੀ ਸਭਾ, ਨੌਜਵਾਨਾਂ ਤੇ ਵਿਦਿਆਰਥੀਆਂ ਦੀ ਜਥੇਬੰਦੀਆਂ, ਮੁਲਾਜ਼ਮਾਂ ਦੇ ਪੈਨਸ਼ਨਾਂ ਦੀਆਂ ਜਥੇਬੰਦੀਆਂ, ਇਹ ਸਾਰੀਆਂ ਉਹਦੇ ਵਿੱਚ ਜਿਹੜੀਆਂ ਆਪਦੇ ਵਿੱਤ ਮੁਤਾਬਕ ਉਹ 'ਚ ਹਿੱਸਾ ਲੈਣਾ ਹੈ। ਸੋ ਇਹ ਜਿਹੜਾ ਇਹ ਯਾਦਗਾਰੀ ਹੋਊਗਾ ਸਮਾਗਮ, ਦੇਸ਼ ਦੇ ਹਾਲਾਤ ਜੋ ਅੱਜ ਬਣੇ ਹੋਏ ਹੈ, ਸੂਬੇ ਦੇ ਜੋ ਹਾਲਾਤ ਬਣੇ ਹੋਏ ਹੈ, ਨਸ਼ੇ ਤੇ ਗੈਂਗਸਟਰ ਵਾਲਾ ਕੰਮ ਇਹ ਸਰਕਾਰ ਤੋਂ ਕੰਟਰੋਲ ਨਹੀਂ ਆ ਰਿਹਾ। ਅੱਜ ਜਿਵੇਂ ਕੱਲ੍ਹ ਦੀ ਖਬਰ ਹੀ ਹੈ ਵੀ ਇੱਕ ਥਾਣੇਦਾਰ ਨੂੰ ਡੀਐਸਪੀ ਦੀ ਹਾਜ਼ਰੀ ਵਿੱਚ ਇੱਕ ਥਾਣੇਦਾਰ ਨੂੰ ਗੋਲੀ ਮਾਰ ਦੇਵੇ ਕੋਈ, ਤਾਂ ਮਤਲਬ ਲਾਅ ਐਂਡ ਆਰਡਰ ਦੇ ਹਾਲਤ ਇੰਨੇ ਮਾੜੇ ਹੈ ਵੀ ਕਈ ਪੁਲਿਸ ਅਫਸਰ ਜਿਹੜੇ ਮੁਲਾਜ਼ਮ ਆ, ਉਹਨਾਂ ਤੋਂ ਹੀ ਇਹ ਚਿੱਟਾ ਵਗੈਰਾ ਨਸ਼ਾ ਫੜਿਆ ਜਾ ਰਿਹਾ ਹੈ। ਸੋ ਕੁੱਲ ਮਿਲਾ ਕੇ ਐਂ ਲੱਗਦਾ ਵੀ ਜਿਹੜੀਆਂ ਉਮੀਦਾਂ ਨਾਲ ਲੋਕਾਂ ਨੇ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਸਰਕਾਰ ਲਿਆਂਦੀ ਸੀ ਭਗਵੰਤ ਮਾਨ ਦੀ, ਉਹ ਲੋਕਾਂ ਦੀਆਂ ਆਸਾਂ ਜਿਹੜੀਆਂ ਉਹ ਮਿੱਟੀ 'ਚ ਮਿਲਾਤੀਆਂ ਇਹਨਾਂ ਨੇ। ਕੋਈ ਵੀ ਵਾਅਦਾ ਨਾ ਨਸ਼ਿਆਂ ਬਾਰੇ ਨਾ ਗੈਂਗਸਟਰ, ਇਹ ਪੂਰਾ ਨਹੀਂ ਹੋਇਆ। ਸੋ ਇਹ ਸਾਰੇ ਮਸਲੇ ਆ ਕਾਮਰੇਡ ਬੰਤ ਬਰਾੜ ਜੀ ਅੱਜ ਅੰਦਰ ਮੀਟਿੰਗ ਦੇ ਵਿੱਚ ਡਿਸਕਸ ਕਰ ਰਹੇ ਵਰਕਰਾਂ ਨਾਲ, ਤੇ ਆਉਣ ਵਾਲੇ ਦਿਨਾਂ 'ਚ ਅਸੀਂ ਪੂਰੀ ਤਿਆਰੀ ਦੇ ਨਾਲ, ਮੇਰੇ ਨਾਲ ਕਾਮਰੇਡ ਗੁਰਨਾਮ ਸਿੰਘ ਹੈ, ਖੇਤ ਮਜ਼ਦੂਰ ਸਭਾ ਦੇ ਜ਼ਿਲ੍ਹਾ ਪ੍ਰਧਾਨ ਨੇ, ਪਿੰਡ ਦੇ ਸਰਪੰਚ ਨੇ, ਮੇਰੇ ਨਾਲ ਇੱਧਰ ਗੋਰਾ ਪਿਪਲੀ ਜੀ ਹੈ, ਇੱਕ ਨਰੇਗਾ ਮਜ਼ਦੂਰਾਂ ਦੇ ਜਿਹੜੇ ਆ ਇਹ ਆਪਣੇ ਸਟੇਟ ਲੈਵਲ ਦੇ ਆਗੂ ਨੇ। ਰਲ ਕੇ ਅਸੀਂ ਸਾਰੇ ਜਿਹੜੇ ਆ ਇਸ ਪਾਸੇ ਤਿਆਰੀ ਕਰਾਂਗੇ ਵੀ ਸਾਡਾ ਫਰੀਦਕੋਟ ਜ਼ਿਲ੍ਹਾ ਜਿਹੜਾ ਉਹਦੀ ਗਿਣਤੀ ਚੰਗੀ ਗਿਣਤੀ 'ਚ ਆਵੇ। ਧੰਨਵਾਦ।